ਸੂਬਾ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤੀਸਰੇ ਦੇ ਦੂਸਰੇ ਦਿਨ ਐਸ.ਡੀ. ਕਾਲਜ ਬਰਨਾਲਾ ਦੇ ਖੇਡ ਮੈਦਾਨ ਵਿੱਚ ਅੰਡਰ ਵਰਗ 17 ਦੇ ਖਿਡਾਰੀਆਂ ਦੇ ਨੈਟਬਾਲ ਦੇ ਮੁਕਾਬਲੇ ਕਰਵਾਏ ਗਏ। ਇਸ ਦੌਰਾਨ ਵੱਖ-ਵੱਖ ਟੀਮਾਂ ਨੇ ਭਾਗ ਲਿਆ।
ਮੈਂ ਜਸ਼ਨਦੀਪ ਸਿੰਘ, ਸਰਬਹਿਤਕਾਰੀ ਸਕੂਲ 'ਚ ਨੈਟਬਾਲ ਕੋਚ ਜੀ, ਤੇ ਅਸੀਂ ਐਸ.ਡੀ. ਕਾਲਜ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਤੀਜੇ ਸਾਲ ਦੇ ਮੈਚ ਖੇਡਣ ਆਏ ਹਾਂ ਨੈਟਬਾਲ ਦੇ। ਮੇਰੀਆਂ ਟੀਮਾਂ ਸਰਬਹਿਤਕਾਰੀ ਸਕੂਲ ਦੀਆਂ ਨੇ, ਅੰਡਰ 14, 17, 19 ਤੋਂ 21 ਤੇ 21 ਸਾਲੀ। ਮੇਰੇ ਇੱਥੇ ਅੰਡਰ 14 ਤੇ ਅੰਡਰ 17 ਦਾ ਗੋਲਡ ਆ ਚੁੱਕਿਆ ਹੈਗਾ ਦੋਵਾਂ ਦਾ। ਪਹਿਲਾਂ ਅੰਡਰ 14 ਦਾ ਮੇਰਾ ਫਾਈਨਲ ਪਿਆ ਸੀਗਾ ਮੋੜਾ ਦੀ ਟੀਮ ਨਾਲ, ਜਿਨ੍ਹਾਂ ਨੂੰ ਅਸੀਂ 7 ਪੁਆਇੰਟਾਂ ਦੀ ਲੀਡ ਤੇ ਹਰਾਇਆ ਜੀ। ਤੇ ਅੰਡਰ 17 ਦਾ ਮੇਰਾ ਮੈਚ ਫਾਈਨਲ ਜੀ ਸ਼ੇਰੇ ਪੰਜਾਬ ਕਲੱਬ ਖੁੱਡੀ ਕਲਾਂ ਨਾਲ ਪਿਆ ਸੀਗਾ ਜੀ, ਉਹਨੂੰ ਵੀ ਅਸੀਂ 7-8 ਪੁਆਇੰਟਾਂ ਦੀ ਲੀਡ ਤੇ ਹਰਾਇਆ। ਤੇ ਹੁਣ ਸਾਡਾ ਉਰੇ ਅੰਡਰ 21 ਤੋਂ 30 ਦਾ ਮੈਚ ਕੱਲ੍ਹ ਨੂੰ ਨੇ ਤੇ ਅੰਡਰ 21 ਦੇ ਮੈਚ ਅੱਜ ਨੇ ਜੀ, ਅੱਜ ਸ਼ਾਮ ਤੱਕ। ਬਾਕੀ ਦੇਖਦੇ ਹਾਂ ਹੁਣ ਕੀ ਬਣਦਾ ਜੀ। ਐਸ.ਡੀ. ਕਾਲਜ ਸੁਵਿਧਾ ਬਹੁਤ ਵਧੀਆ ਮਿਲ ਰਹੀ ਹੈ ਸਾਨੂੰ, ਇਸ ਵਾਰ ਮੈਚ ਵੀ ਵਧੀਆ ਹੋ ਰਿਹਾ।
ਖੇਡਾਂ ਵਤਨ ਪੰਜਾਬ ਦੀਆਂ, ਜੋ ਕਿ ਪੰਜਾਬ ਸਰਕਾਰ ਦੁਆਰਾ ਕਰਵਾਈਆਂ ਜਾ ਰਹੀਆਂ ਨੇ, ਜਿਸ ਦੇ ਜ਼ਿਲ੍ਹਾ ਪੱਧਰੀ ਮੁਕਾਬਲੇ ਆ ਜਿਹੜੇ ਉਹ ਕੱਲ੍ਹ 16 ਤਰੀਕ ਤੋਂ ਸ਼ੁਰੂ ਹੋਏ ਸੀ ਤੇ 22 ਤਰੀਕ ਨੂੰ ਇਹਨਾਂ ਦੀ ਸਮਾਪਤੀ ਹੈਗੀ। ਐਸ.ਡੀ. ਕਾਲਜ ਬਰਨਾਲਾ ਦੇ ਗਰਾਊਂਡ ਦੇ ਵਿੱਚ ਤਿੰਨ ਇਵੈਂਟ ਨੇ ਜਿਹੜੇ ਉਹ ਹੋ ਰਹੇ ਨੇ। ਨੈਟਬਾਲ ਜੋ ਇਸੇ ਗਰਾਊਂਡ ਦੇ ਵਿੱਚ ਚੱਲ ਰਹੀ ਆ, ਬਾਕਸਿੰਗ ਪਿੱਛੇ ਰਿੰਗ 'ਚ ਚੱਲ ਰਹੀ ਆ ਤੇ ਕਿੱਕ ਬਾਕਸਿੰਗ ਪਿੱਛੇ ਬੀਐਡ ਹਾਲ ਦੇ ਵਿੱਚ ਜਿਹੜੀ ਕਿੱਕ ਬਾਕਸਿੰਗ ਆ ਉਹ ਚੱਲ ਰਹੀ ਆ। ਤਿੰਨੇ ਮੁਕਾਬਲੇ ਨੇ ਜਿਹੜੇ ਉਹ ਐਸ.ਡੀ. ਕਾਲਜ ਦੇ ਗਰਾਊਂਡ ਦੇ ਵਿੱਚ ਹੋ ਰਹੇ ਨੇਗੇ, ਜਿਸ ਦੇ ਵਿੱਚ ਸਾਡੇ ਕੋਲੇ ਕੱਲ੍ਹ ਬਾਕਸਿੰਗ ਤੇ ਕਿੱਕ ਬਾਕਸਿੰਗ ਦੇ ਵੇਟ ਨੇ ਜਿਹੜੇ ਉਹ ਹੋ ਚੁੱਕੇ ਨੇਗੇ ਤੇ ਉਹਨਾਂ ਦੇ ਮੁਕਾਬਲੇ ਅੱਜ ਸ਼ੁਰੂ ਹੋਣੇ ਨੇ। ਤੇ ਨੈਟਬਾਲ ਦੇ ਜਿਹੜੇ ਅੰਡਰ 14 ਦੇ ਮੁਕਾਬਲੇ ਸੀ ਉਹ ਹੋ ਚੁੱਕੇ ਨੇ, ਜਿਸ ਦੇ ਵਿੱਚ ਸਰਬਹਿਤਕਾਰੀ ਸਕੂਲ ਬਰਨਾਲਾ ਦੀ ਟੀਮ ਫਸਟ ਆ ਤੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਮੌੜਾਂ ਦੀ ਟੀਮ ਸੈਕਿੰਡ ਆ ਤੇ ਸ਼ੇਰੇ ਪੰਜਾਬ ਬਾਸਕਟਬਾਲ ਕਲੱਬ ਹੰਡਿਆਏ ਦੀ ਟੀਮ ਥਰਡ ਆਈ ਆ। ਤੇ ਅੰਡਰ 17 ਦੇ ਜਿਹੜੇ ਫਾਈਨਲ ਮੁਕਾਬਲੇ ਨੇਗੇ, ਫਸਟ ਸੈਕਿੰਡ ਪੋਜੀਸ਼ਨ ਦੇ ਲਈ ਤੇ ਥਰਡ ਪੋਜੀਸ਼ਨ ਦੇ ਲਈ ਮੁਕਾਬਲੇ ਜਿਹੜੇ ਉਹ ਚੱਲ ਰਹੇ ਨੇਗੇ। ਤੇ ਅੰਡਰ 21 ਦੇ ਜਿਹੜੇ ਮੁਕਾਬਲੇ ਨੇ ਉਹ ਅਸੀਂ ਕੁਝ ਸਮੇਂ ਬਾਅਦ ਸ਼ੁਰੂ ਕਰਵਾਵਾਂਗੇ। ਅੰਡਰ 21 ਤੋਂ 30 ਤੇ 31 ਤੋਂ 40 ਇਹ ਮੁਕਾਬਲੇ ਲੜਕਿਆਂ ਦੇ ਅਸੀਂ ਕੱਲ੍ਹ ਨੂੰ ਕਰਵਾਵਾਂਗੇ।